ਇੱਕ ਵਾਰ ਫਿਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਆਪਾਂ ਸ਼ਬਦ ਸਰਵਣ ਕਰ ਰਹੇ ਸੀ, ਹਰ ਅਰਾਧਨਾ ਜਾਣਾ ਰੇ। ਉਸ ਤੋਂ ਪਹਿਲਾਂ ਸ਼ਬਦ ਸਰਵਣ ਕਰ ਰਹੇ ਸੀ ਆਪਾਂ, ਮਨ ਹਾਲੀ ਕਿਰਸਾਣੀ ਘਰਣੀ ਸ਼ਰਮ ਪਾਣੀ ਤਨ ਖੇਤ। ਇੱਕ ਜੀਵ ਨੂੰ, ਇੱਕ ਵਿਅਕਤੀ ਨੂੰ ਆਪਣਾ ਜੀਵਨ ਸਫਲ ਕਿਵੇਂ ਬਣਾਉਣਾ ਹੈ, ਕਿਵੇਂ ਕਾਰ ਵਿਹਾਰ ਕਰਦਿਆਂ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਮੁਕਤ ਰਹਿਣਾ। ਅੰਜਨ ਮਾਹਿ ਨਿਰੰਜਨ ਰਹੀਏ ਜੋਗ ਜੁਗਤ ਉਪਾਈਏ। ਇਸੇ ਹੀ ਆਧਾਰ ਤੇ ਆਪਾਂ ਅੱਜ ਵਿਚਾਰ ਕਰ ਰਹੇ ਹਾਂ ਧਰਮ ਦਾ ਸਮਾਜ ਸ਼ਾਸਤਰ, Sociology of Religion. ਇਹ ਕੀ ਹੈ? ਜਿਹੜਾ ਸੋਸ਼ੀਓਲੋਜੀ ਆਫ ਰਿਲੀਜਨ ਹੈ, ਧਰਮ ਦਾ ਸਮਾਜ ਸ਼ਾਸਤਰ ਹੈ, ਅਸਲ ਦੇ ਵਿੱਚ ਜਿਹੜਾ ਵੀ ਧਰਮ ਹੈ, ਕਈ ਵਾਰੀ ਧਰਮਾਂ ਨੂੰ ਵੀ, ਕਿਉਂਕਿ ਧਰਮ ਦੀ ਜਿਹੜੀ ਟਰਾਂਸਲੇਸ਼ਨ ਹੈ ਰਿਲੀਜਨ ਕਰਦੇ ਹਾਂ, ਰਿਲੀਜਨ ਆਪਣਾ ਇੱਕ ਅਲੱਗ ਮੀਨਿੰਗ ਹੁੰਦਾ ਹੈ, ਧਰਮ ਇੱਕ ਅਲੱਗ ਮੀਨਿੰਗ ਹੁੰਦਾ ਹੈ, ਤੇ ਮਜ਼ਹਬ ਅਲੱਗ ਮੀਨਿੰਗ ਹੁੰਦਾ ਹੈ। ਇਸੇ ਕਰਕੇ ਜਦੋਂ ਆਪਾਂ ਮਜ਼ਹਬ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿੰਨੇ ਵੀ ਪੱਛਮੀ ਧਰਮ ਨੇ, ਜਿਨ੍ਹਾਂ ਦੇ ਵਿੱਚ ਪੈਗੰਬਰ ਨੇ ਤੇ ਪੈਗੰਬਰਾਂ ਨੂੰ ਜਿਹੜਾ ਪੈਗਾਮ ਆਂਦਾ ਏ, ਉਹਨਾਂ ਦੀ ਵਿਚਾਰਧਾਰਾ ਦੇ ਮੁਤਾਬਕ ਅੱਲਾ ਤੋਂ, ਰੱਬ ਤੋਂ, ਯਹੋਵਾ ਤੋਂ, ਗਾਡ ਤੋਂ, ਤੇ ਉਸ ਪੈਗਾਮ ਦੇ ਉਹਨਾਂ ਡਾਇਰੈਕਸ਼ਨਸ ਦੇ ਮੁਤਾਬਕ ਜਿਹੜਾ ਸਮਾਜ ਦੇ ਵਿੱਚ ਸੁਧਾਰ ਕਰਦੇ ਨੇ, ਸਮਾਜ ਨੂੰ ਨਿਰਦੇਸ਼ਨ ਕਰਦੇ ਨੇ ਤੇ ਸਮਾਜ ਦਾ ਇੱਕ ਤਾਣਾ ਬਾਣਾ ਸਿਰਜਦੇ ਨੇ। ਉਹਨਾਂ ਦੇ ਪ੍ਰੈਕਟੀਕਲ ਜੀਵਨ ਨੂੰ ਹਦੀਸ ਦੇ ਤੌਰ ਤੇ, ਯਾਨੀ ਕਿ ਉਸ ਨੂੰ ਉਹਨਾਂ ਦੀਆਂ ਰਵਾਇਤਾਂ ਤੇ ਆਧਾਰਿਤ ਪ੍ਰੋਫਿਟ ਦੇ ਜੀਵਨ ਤੇ ਉਹ ਧਰਮ ਜਿਹੜੇ ਆ ਉਹ ਬਣਦੇ ਆ, ਉਹਨਾਂ ਮਤਲਬ ਉਹ ਮਜ਼ਹਬ। ਲੇਕਿਨ ਜਿਹੜਾ ਪੂਰਬੀ ਧਰਮ ਦਾ ਜਿਹੜਾ ਕਨਸੈਪਟ ਹੈ, ਉਹ ਇੱਕ ਵੱਖਰਾ ਵੇ ਆਫ ਲਿਵਿੰਗ ਹੈ, ਜਿਹੜਾ ਸਮਾਜ ਦੇ ਵਿੱਚੋਂ ਹੀ ਉਪਜਦਾ ਹੈ। ਬੇਸ਼ੱਕ ਗੁਰੂ ਨਾਨਕ ਪਾਤਸ਼ਾਹ ਜਦੋਂ ਜ਼ਿਕਰ ਕਰਦੇ ਆ, ਬਾਣੀ ਦਾ ਜ਼ਿਕਰ ਕਰਦੇ ਆ, "ਜੈਸੋ ਮੈਂ ਆਵੈ ਖਸਮ ਕੀ ਬਾਣੀ, ਤੈਸੋੜਾ ਕਰੀਦਾ ਗਿਆਨ ਵੇਲਾ", ਲਾਲੋ ਨੂੰ ਸੰਬੋਧਨ ਕਰਕੇ ਕਹਿੰਦੇ ਆ ਕਿ ਜਿਵੇਂ ਜਿਵੇਂ ਮੈਨੂੰ, ਹੁਣ ਇੱਥੇ ਜਿਹੜੀ ਪ੍ਰੇਰਨਾ ਹੈ ਖਸਮ ਦੀ ਬਾਣੀ, ਇਸ ਨੂੰ ਧੁਰ ਕੀ ਬਾਣੀ ਵੀ ਕਿਹਾ। ਧੁਰੋਂ, ਉਹਨਾਂ ਰੂਹਾਂ ਦੇ ਅੰਦਰ ਦੀ ਆਵਾਜ਼, ਕੌਨਸ਼ੀਅਸਨੈਸ ਦੀ ਆਵਾਜ਼, ਉਹ ਆਵਾਜ਼ ਜਿਹੜੀ ਹੈ, ਉਹ ਜੋ ਡਾਇਰੈਕਟ ਕਰਦੀ ਹੈ, ਉਹ ਕੌਨਸ਼ੀਅਸਨੈਸ ਜਿਹੜੀ ਹੈ ਡਾਇਰੈਕਸ਼ਨ ਦਿੰਦੀ ਹੈ, ਉਸ ਦੇ ਆਧਾਰ ਤੇ ਗੱਲ। ਭਾਵ ਨੇਚਰ ਨਾਲ ਜੁੜਿਆ ਹੋਣਾ, ਪ੍ਰਕਿਰਤੀ ਦੇ ਨਾਲ ਜੁੜਿਆ ਹੋਣਾ। ਉੱਥੇ ਪੱਛਮੀ ਵਿਚਾਰਧਾਰਾ ਦੇ ਵਿੱਚ ਮਨੁੱਖ ਨੂੰ ਬਣਾ ਕੇ ਸਾਰਾ ਕੁਝ ਮਨੁੱਖ ਦੇ ਵਾਸਤੇ ਬਣਾਇਆ ਗਿਆ, ਭਾਵੇਂ ਜਾਨਵਰ ਨੇ, ਭਾਵੇਂ ਬਨਸਪਤੀ ਹੈ, ਭਾਵੇਂ ਜੋ ਵੀ ਸੰਸਾਰ ਦੇ ਵਿੱਚ ਜਿਹੜੇ ਸਾਧਨ ਨੇ, ਮਨੁੱਖ ਦੇ ਸੁੱਖ ਆਰਾਮ ਵਾਸਤੇ, ਹੰਡਾਣ ਵਾਸਤੇ ਬਣਾਏ। ਇੱਧਰ ਸਾਰਾ ਕੁਝ ਪ੍ਰਕਿਰਤੀ ਦੇ ਅਧੀਨ ਨੇ, ਦੇ ਆਧਾਰ ਤੇ ਮਨੁੱਖ ਨੇ ਆਪਣਾ ਜੀਵਨ ਜਿਹੜਾ ਗੁਜ਼ਾਰਨਾ ਹੈ, ਉਸ ਦੇ ਵਿੱਚ ਕੁਝ ਹੋਰ ਬੰਦਿਸ਼ਾਂ ਨੇ। ਇਹ ਨਹੀਂ ਆਪਾਂ ਕਹਿ ਸਕਦੇ ਕਿ ਨਹੀਂ, ਸਾਰਾ ਕੁਝ ਉਸਨੇ ਸਮਾਜ ਦੇ ਅੰਦਰ ਜਾਂ ਉਸ ਨੇ ਇਸ ਜ਼ਮੀਨ ਦੇ ਉੱਪਰ ਵੀ ਜਿੰਨੇ ਜਿਹੜੇ ਬਾਕੀ ਹੈਬਿਟੈਟਸ ਨੇ, ਬਾਕੀ ਸਪੀਸ਼ੀਜ਼ ਨੇ, ਉਹਨਾਂ ਦੇ ਨਾਲ ਵੀ ਉਹਨਾਂ ਦੇ ਇਕੁਇਲਿਬ੍ਰੀਅਮ ਨੂੰ ਬਰਾਬਰ ਰੱਖਣਾ, ਉਹਨਾਂ ਦੇ ਸੰਤੁਲਨ ਨੂੰ ਰੱਖਣ ਦੇ ਵਿੱਚ, ਕਿਉਂਕਿ ਇੱਥੇ ਜ਼ਿਕਰ ਆਉਂਦਾ ਹੈ, 84 ਲੱਖ ਜੂਨ ਸਬਾਈ ਮਾਨਸ ਕੋ ਪ੍ਰਭ ਦੀ ਵਡਿਆਈ। ਉਸਨੇ ਉਹਨਾਂ 84 ਲੱਖਾਂ ਤੇ ਕਰੂੜ ਨਹੀਂ ਹੋਣਾ, ਜਾਂ ਜਿੰਨੇ ਵੀ ਹੈਗੇ, ਕਿਉਂਕਿ ਗਿਣਤੀ ਤੇ ਬਹੁਤ ਇਸ ਤੋਂ ਵੱਧ ਵੀ ਹੈਗੀ ਵਿਗਿਆਨਕ ਤੌਰ ਤੇ, ਬਲਕਿ ਉਸ ਨੇ ਆਪਣੇ ਵੱਡੇਪਨ ਨੂੰ ਉਸੇ ਤਰ੍ਹਾਂ ਬਣਾ ਕੇ ਰੱਖਣਾ ਤਾਂ ਕਿ ਉਹਨਾਂ ਦੀ ਜਿਹੜੀ ਹੋਂਦ ਹੈ ਉਹ ਖਤਮ ਨਾ ਹੋਵੇ। ਇਸੇ ਤਰ੍ਹਾਂ ਜਦੋਂ ਆਪਾਂ ਦੇਖਦੇ ਹਾਂ ਗੱਲ ਸੁਸਾਇਟੀ ਦੀ, ਹਿਊਮਨ ਦੇ ਵਿੱਚ ਸੋਸ਼ੀਓਲੋਜੀ, ਸੁਸਾਇਟੀ, ਸੋਸ਼ਲ ਫੀਲਿੰਗਸ, ਸਮਾਜਿਕ ਜਿਹੜੇ ਅਹਿਸਾਸਾਤ ਨੇ, ਸਮਾਜ ਕਿਵੇਂ ਬਣਿਆ। ਅਸੀਂ ਦੁਨੀਆ ਦੇ ਵਿੱਚ ਇਸ ਧਰਤੀ ਦੇ ਉੱਪਰ ਹੋਰ ਸਪੈਸ਼ੀਜ਼ ਨੂੰ, ਹੋਰ ਜੀਵਨ ਨੂੰ ਵੀ ਦੇਖਦੇ ਹਾਂ, ਹੋਰ ਜੂਨਾਂ ਨੂੰ ਵੀ ਦੇਖਦੇ ਹਾਂ, ਜਿਵੇਂ ਮਧੂ ਮੱਖੀਆਂ ਨੇ। ਵਿਸ਼ੇਸ਼ ਤੌਰ ਤੇ ਉਹਨਾਂ ਦਾ ਆਪਣਾ ਇੱਕ ਸਮਾਜ ਹੁੰਦਾ ਹੈ। ਸਾਡੇ ਨਾਲੋਂ ਘੱਟ ਉਮਰ ਹੁੰਦੀ ਹੈ ਉਹਨਾਂ ਦੀ, ਪਰ ਫਿਰ ਵੀ ਉਹ ਜਿਹੜਾ ਉਹਨਾਂ ਦਾ ਲਾਈਫ ਸਪੈਨ ਹੈਗਾ, ਉਹਦੇ ਵਿੱਚ ਉਹਨਾਂ ਦੇ ਜੀਵਨ ਦਾ ਇੱਕ ਪੈਟਰਨ ਬਣਿਆ ਹੋਇਆ ਹੈ, ਉਹਨਾਂ ਦੇ ਕੰਮ ਵੰਡੇ ਹੋਏ ਨੇ, ਉਹ ਇੱਕ ਸੋਸ਼ਲ ਜੀਵਨ ਜਿਉਂਦੀਆਂ ਨੇ, ਯਾਨੀ ਕਿ ਇੱਕ ਸਮਾਜਿਕ ਜੀਵਨ ਉਹਨਾਂ ਦਾ ਹੁੰਦਾ ਹੈ, ਇੱਕ ਸੁਸਾਇਟੀ ਹੁੰਦੀ ਉਹਨਾਂ ਦੀ। ਇਸੇ ਤਰ੍ਹਾਂ ਆਪਾਂ ਦੇਖਦੇ ਹਾਂ ਜੰਗਲ ਦੇ ਵਿੱਚ ਹਾਥੀ ਨੇ, ਉਹ ਇਕੱਠੇ ਰਹਿੰਦੇ ਆ, ਉਹਨਾਂ ਦਾ ਆਪਣਾ ਇੱਕ ਸਮਾਜ ਹੁੰਦਾ ਤੇ ਉਹ ਕਮਿਊਨੀਕੇਟ ਕਿਵੇਂ ਕਰਦੇ ਨੇ? ਸਾਡੇ ਵਾਂਗੂ ਜਿਸ ਤਰ੍ਹਾਂ ਇਨਸਾਨ ਦੀ ਆਵਾਜ਼ ਹੈ, ਅਸੀਂ ਬੋਲ ਕੇ ਗੱਲ ਕਰ ਰਹੇ ਹਾਂ, ਦੂਜਾ ਇਨਸਾਨ ਸੁਣਦਾ ਹੈ, ਉਹਨਾਂ ਦੇ ਵੀ ਕਮਿਊਨੀਕੇਸ਼ਨ ਦਾ ਆਪਣਾ ਇੱਕ ਤਰੀਕਾ ਜਿਹੜਾ ਅਸੀਂ ਨਹੀਂ ਸੁਣ ਸਕਦੇ, ਕਿਉਂਕਿ ਉਸ ਦੀ ਵੇਵ ਲੈਂਥ ਡਿਫਰੈਂਟ ਹੁੰਦੀ ਹੈ, ਜਿਹੜੀ ਸਾਡੀ ਸੁਣਨ ਦੀ ਜਿਹੜੀ ਸਮਰੱਥਾ ਹੈ ਉਸ ਤੋਂ ਪਰੇ ਹੁੰਦੀ। ਇਸ ਕਰਕੇ ਉਹ ਆਪਣੀ ਆਪਣੀ ਭਾਸ਼ਾ ਦੇ ਵਿੱਚ, ਗੁਰਬਾਣੀ 'ਚ ਵੀ ਜ਼ਿਕਰ ਆਉਂਦਾ ਨਾ, ਕੇਤੀਆ ਖਾਣੀ ਕੇਤੀਆ ਬਾਣੀ ਕੇਤੇ ਪਾਤ ਨਿਰਤ। ਹਰ ਇੱਕ ਦੀਆਂ ਬਾਣੀਆਂ ਵੀ ਆਪਣੀਆਂ ਨੇ ਉਹਨਾਂ ਦੇ। ਇਸੇ ਤਰ੍ਹਾਂ ਆਪਾਂ ਜਦੋਂ ਦੇਖਦੇ ਹਾਂ, ਹਾਥੀ ਦੀ ਜਿਹੜੀ ਆਵਾਜ਼ ਹੈ ਉਹ ਬਹੁਤੀ ਜਿਹੜੀ ਆ ਧਰਤੀ ਤੋਂ ਟਰੈਵਲ ਹੁੰਦੀ ਹੈ। ਜਿਹੜਾ ਉਹ ਚਿੰਗਾੜਦਾ ਹੈ ਉਹ ਇੱਕ ਡਿਫਰੈਂਟ ਚੀਜ਼ ਹੈ, ਉਹ ਸਾਡੇ ਵਰਗੀ ਜਿਹੜੀ ਬਾਕੀ ਉਹ ਕਮਿਊਨੀਕੇਟ ਕਰਦਾ ਹੈ ਦੂਸਰੇ ਹਾਥੀਆਂ ਦੇ ਨਾਲ। ਇੱਥੋਂ ਤੱਕ ਕਿ ਪੇੜ ਪੌਦੇ ਵੀ ਆਪਣੀਆਂ ਜੜ੍ਹਾਂ ਦੁਆਰਾ ਮੈਸੇਜ ਜਿਹੜੇ ਆ ਉਹ ਦੂਸਰੇ ਪੌਦਿਆਂ ਨੂੰ, ਇੱਕ ਦੂਜੇ ਨੂੰ, ਅਗਰ ਇੱਕ ਤੇ ਅਟੈਕ ਹੁੰਦਾ, ਉਹ ਦੂਜੇ ਤੇ ਨੂੰ ਮੈਸੇਜ ਕਿੱਦਾਂ ਦਿੰਦੇ ਆ, ਕਿਹੜੇ ਕੈਮੀਕਲਸ ਤਿਆਰ ਕੀਤੇ ਜਾਂਦੇ ਆ। ਇਹ ਸਾਰਾ ਕੁਝ ਇੱਕ ਸੋਸ਼ਲ ਤਾਣਾ ਬਾਣਾ ਕਿਤੇ ਨਾ ਕਿਤੇ ਹਰ ਜੀਵਨ ਦੇ ਵਿੱਚ ਹੁੰਦਾ ਹੀ ਹੈ। ਸਭ ਤੋਂ ਜ਼ਿਆਦਾ ਹਾਈਨਾਜ਼, ਭੇੜੀਏ ਦੀ ਜਿਹੜੀ ਨਸਲ ਹੈ, ਉਹ ਤਾਂ ਆਪਣਾ ਜਿਹੜਾ ਇੱਕ ਪੂਰੇ ਸਮੂਹਕ ਤੌਰ ਤੇ ਜਿਹੜੇ ਸੀਨੀਅਰ ਹੁੰਦੇ ਆ, ਉਹ ਜੂਨੀਅਰ ਨੂੰ, ਨਵਿਆਂ ਨੂੰ, ਉਹਨਾਂ ਦੇ ਵਿੱਚ ਉਹ ਅਲਫਾ ਮੇਲ ਵਾਲਾ ਸਿਸਟਮ ਹੈ, ਜਿਹੜਾ ਵੱਡਾ ਹੈ ਉਹ ਸਾਰਿਆਂ ਤੇ ਮਤਲਬ ਕੰਟਰੋਲ ਜ਼ਰੂਰ ਕਰਦਾ ਹੈ, ਪਰ ਉਹ ਸਾਰਿਆਂ ਨੂੰ ਜਿਹੜੇ ਸ਼ਿਕਾਰ ਦੇ ਦਾਅ, ਦੂਜੇ ਜ਼ਿੰਦਗੀ ਦੇ ਜਿਹੜੇ ਉਹਨਾਂ ਦੇ ਜਿਸ ਤਰ੍ਹਾਂ ਦੀ ਜ਼ਿੰਦਗੀ ਹੈਗੀ, ਉਸ ਦੇ ਪੈਟਰਨ ਉਹਨਾਂ ਨੂੰ ਸਿਖਾਉਂਦਾ। ਇਸ ਕਰਕੇ ਯੂਨੀਵਰਸ ਦੇ ਵਿੱਚ ਜਿੰਨੇ ਵੀ ਕ੍ਰੀਏਸ਼ਨ ਨੇ, ਉਹਨਾਂ ਚੋਂ ਬਹੁਤਾਤ ਇਹੋ ਜਿਹੀ ਆ ਜਿਨ੍ਹਾਂ ਦਾ ਆਪਣਾ ਇੱਕ ਸਮਾਜਿਕ ਤਾਣਾ ਬਾਣਾ ਹੈ। ਇਸੇ ਕਰਕੇ ਮਨੁੱਖ ਨੂੰ ਜਦੋਂ ਫਿਲਾਸਫਰ ਲੋਕ, ਦਾਰਸ਼ਨਿਕ ਲੋਕ ਡਿਫਾਈਨ ਕਰਦੇ ਨੇ, ਤਾਂ ਇਸ ਨੂੰ ਕਹਿੰਦੇ ਨੇ ਸਮਾਜਿਕ ਪ੍ਰਾਣੀ, ਸੋਸ਼ਲ ਐਨੀਮਲ, ਕਿਉਂਕਿ ਮਨੁੱਖ ਦਾ ਜਿਹੜਾ ਸਰੀਰ ਹੈ, ਉਸ ਦੀ ਸਾਰੀ ਜਿਹੜੀ ਬਣਤਰ ਹੈ, ਉਹ ਉਸੇ ਤਰ੍ਹਾਂ ਹੀ ਐਨੀਮਲ ਵਰਲਡ ਦੇ ਵਰਗੀ ਹੈ, ਉਹ ਜਾਨਵਰਾਂ ਦੀ ਦੁਨੀਆ ਵਰਗੀ ਹੈ। ਥੋੜਾ ਜਿਹਾ ਮਤਲਬ ਜਿਸ ਤਰ੍ਹਾਂ ਜਾਨਵਰਾਂ ਦੇ ਹਰ ਇੱਕ ਦੀ ਬਣਤਰ ਵਿੱਚ ਫਰਕ ਹੈ, ਹੁਣ ਇਨਸਾਨ ਦਾ ਜਿਹੜਾ ਹੈ ਉਸ ਦਾ ਚਿੰਪੈਂਜ਼ੀ ਨਾਲੋਂ ਜਾਂ ਗੋਰਿਲਾ ਨਾਲੋਂ ਜਾਂ ਮੰਕੀ ਨਾਲੋਂ ਸੇਮ ਪੈਟਰਨ ਹੈ, ਥੋੜਾ ਫਰਕ ਹੈ। ਅਸੀਂ ਬੋਲ ਸਕਦੇ ਹਾਂ, ਉਹ ਬੋਲ ਨਹੀਂ ਸਕਦੇ, ਅਸੀਂ ਕਮਿਊਨੀਕੇਟ ਕਰ ਸਕਦੇ ਹਾਂ। ਸੋ ਅਸਲ ਦੇ ਵਿੱਚ ਜਿਹੜੀ ਸਮਾਜਿਕ ਬਣਤਰ ਸੀ, آپاں جدوں کئی واری ذکر کردے ہاں کہ 70 کو ہزار ਸਾਲ ਪਹਿਲਾਂ ਇਨਸਾਨ ਦੀ ਜਿਹੜਾ, ਜਿਸ ਨੂੰ ਅੱਜ ਅਸੀਂ ਹੋਮੋ ਸੈਪੀਅਨ ਕਹਿੰਦੇ ਹਾਂ, ਇਹ ਜਿਹੜਾ ਗਰੁੱਪ ਸੀ, ਇਸ ਦੇ ਵਿੱਚ ਇੱਕ ਨਵਾਂ ਰੈਵੋਲੂਸ਼ਨ ਆਇਆ ਜਿਸ ਨੂੰ ਕਹਿੰਦੇ ਆ ਕੋਗਨੀਟਿਵ ਰੈਵੋਲੂਸ਼ਨ, ਗੱਲਬਾਤ ਦਾ। ਪਰ ਜਦੋਂ ਅਸੀਂ ਤੇ 3 ਕੁ ਲੱਖ ਸਾਲ ਇਹਦੀ ਜਿਹੜੀ ਆ, ਉਸ ਚੋਂ ਵੀ ਇਸ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈ, ਇੱਕ ਓਲਡ ਹੋਮੋ ਸੈਪੀਅਨਸ, ਦੂਜੇ ਨਿਊ ਹੋਮੋ ਸੈਪੀਅਨਸ। 1.5 ਕੁ ਲੱਖ ਸਾਲ ਤੋਂ ਨਿਊ ਹੋਮੋ ਸੈਪੀਅਨਸ ਦੀ ਜਿਹੜੀ ਹੋਂਦ ਹੈ, ਉਹ ਬਰਕਰਾਰ। ਪਰ ਇਸ ਦੇ ਨਾਲ ਕਿਸੇ ਸਮੇਂ ਇਸ ਤੇ 40 ਕੁ ਹਜ਼ਾਰ ਸਾਲ ਪਹਿਲਾਂ ਜਿਹੜੀ ਐਕਸਟਿੰਕਟ ਹੋਈ ਹੈ, ਹਿਊਮਨ ਵਰਗੀ ਇੱਕ ਰੇਸ ਸੀ ਜਿਸ ਨੂੰ ਨਿਆਂਡਰਥਲਸ ਕਹਿੰਦੇ ਆ, ਜਿਹੜੇ ਇਸੇ ਕੈਟਾਗਰੀ ਚ ਆਉਂਦਾ, ਜਿਨ੍ਹਾਂ ਨੂੰ ਅਸੀਂ ਹੋਮਿਨਿਡਸ ਕਹਿੰਦੇ ਆ। ਉਹਨਾਂ ਦੇ ਵਿੱਚ ਵੀ ਜਿਹੜੀ ਸੀ, ਉਹ ਵੀ ਗਹਿਣੇ ਵੀ ਬਣਾਉਂਦੇ ਸਨ, ਹਾਰ ਸ਼ਿੰਗਾਰ। ਹੋ ਸਕਦਾ ਕਿ ਉਹਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਬੇਸ਼ੱਕ ਖੋਜ ਨੇ ਦੱਸਿਆ ਕਿ ਵੀ ਉਹਨਾਂ ਦੇ ਲਿਮਟਿਡ ਸ਼ਬਦਾਵਲੀ ਸੀ, ਉਹਨਾਂ ਦਾ ਜਿਹੜਾ ਗਲੇ ਦਾ ਜਿਹੜਾ ਲੈਰਿੰਕਸ ਬਾਕਸ ਹੈ, ਉਹ ਕੁਝ ਡਿਫਰੈਂਟ ਦਾ ਸੀ, ਪਰ ਉਹਨਾਂ ਦੀ ਜਿਹੜੀ ਆ ਨਿਗਾਹ ਸੀ, ਉਹ ਸਾਡੇ ਨਾਲੋਂ ਜ਼ਿਆਦਾ ਸੀ। ਉਹਨਾਂ ਦੇ ਦਿਮਾਗ ਦਾ ਉਹ ਹਿੱਸਾ ਜੋ ਨਿਗਾਹ ਨਾਲ ਕੰਸਰਨ ਸੀ, ਉਹ ਸਾਡੇ ਨਾਲੋਂ ਵੱਡਾ ਸੀ। ਤਾਕਤ ਵਿੱਚ ਵੀ ਉਹ ਵੱਡੇ ਸਨ, ਜ਼ਿਆਦਾ ਪਾਵਰਫੁਲ ਸਨ। ਪਰ ਉਹ ਸਾਰੇ ਕਿਸੇ ਦੇ ਹੈ ਤੇ ਇੱਕ ਤਰ੍ਹਾਂ ਦਾ ਕਮਿਊਨੀਕੇਸ਼ਨ ਉਹਨਾਂ 'ਚ ਵੀ ਸੀ, ਪਰ ਜਿਹੜੀ ਇੱਕ ਸ਼ਬਦਾਵਲੀ ਜਿਹੜੀ ਇਨਸਾਨ ਨੇ ਹੌਲੀ ਹੌਲੀ 70 ਕੁ ਸਾਲ ਪਹਿਲਾਂ ਜਿਹੜਾ ਉਹ ਰੈਵੋਲੂਸ਼ਨ ਆਇਆ, ਜਿਸ ਤੋਂ ਬਾਅਦ ਮਨੁੱਖ ਨੇ ਕਹਾਣੀਆਂ ਕਰਨੀਆਂ, ਕਹਾਣੀਆਂ ਸੁਣਨੀਆਂ, ਕਹਾਣੀਆਂ ਯਾਨੀ ਕਿ ਸਵਾਲਾਂ ਦੇ ਜਵਾਬ ਜਿਹੜੇ ਆ, ਉਹ ਸਵਾਲ ਕਦੋਂ ਪੈਦਾ, ਸਵਾਲ ਤੇ ਜਾਨਵਰਾਂ ਦੇ ਜ਼ਿਹਨ 'ਚ ਵੀ ਪੈਦਾ ਹੁੰਦੇ ਹੋਣੇ। ਉਹਨਾਂ ਦੇ ਜਵਾਬ ਜਿਹੜੇ ਦੱਸੇ ਗਏ, ਭਾਵੇਂ ਉਹ ਅੱਜ ਦੇ ਹਿਸਾਬ ਨਾਲ ਰੈਲੇਵੈਂਟ ਹੈ ਨਹੀਂ ਆ, ਪਰ ਉਹ ਜਿਹੋ ਜਿਹੇ ਲੋਕ ਜਿਸ ਤਰ੍ਹਾਂ ਦੀ ਵਿਚਾਰਧਾਰਾ ਦੇ ਨਾਲ, ਜਿਸ ਤਰ੍ਹਾਂ ਦੇ ਇੱਕ ਸਟੋਰੀ ਦੇ ਨਾਲ ਕਨਵਿੰਸ ਹੋ ਜਾਂਦੇ ਸਨ, ਉਹ ਇਕੱਠੇ ਰਹਿਣਾ ਸ਼ੁਰੂ ਕਰ ਦਿੰਦੇ ਸੀ। ਕੋਈ ਨਾ ਕੋਈ ਉਹਨਾਂ ਦਾ ਚੀਫ ਬਣ ਜਾਂਦਾ ਸੀ। ਤੇ ਇਸ ਤਰ੍ਹਾਂ ਇੱਕ ਸਮਾਜ ਦਾ ਪੈਟਰਨ ਉਹਨਾਂ ਵਿੱਚ ਵੀ ਸੀ। ਉਹਨਾਂ ਦੇ ਵਿੱਚ ਵੀ ਜਿਹੜੀ ਵੱਖਰੀ ਤਰ੍ਹਾਂ ਦੀ, ਬੇਸ਼ੱਕ ਉਹਨਾਂ ਦਾ ਜਿਹੜਾ ਧਰਮ ਬਾਅਦ ਵਿੱਚ ਹਰ ਇੱਕ ਗਰੁੱਪ ਦਾ ਆਪਣਾ ਆਪਣਾ ਸੀ, ਆਪਣਾ ਆਪਣਾ ਦੇਵਤਾ ਸੀ, ਆਪਣਾ ਆਪਣਾ ਉਹਨਾਂ ਦਾ ਕੁਲ ਦੇਵਤਾ ਸੀ, ਜਿਹੜਾ ਕਿ ਭਾਰਤੀ ਪਰੰਪਰਾ ਦੇ ਵਿੱਚ ਅੱਜ ਵੀ ਰਿਹਾ। ਔਰ ਇਸ ਤੋਂ ਕੁਝ ਕੁ ਸਦੀਆਂ ਪਹਿਲਾਂ ਹੀ ਜਦੋਂ ਇੱਕ ਬਾਦਸ਼ਾਹ ਦੂਸਰੇ ਬਾਦਸ਼ਾਹ ਨੂੰ ਹਰਾਉਂਦਾ ਸੀ ਤੇ ਉਹ ਉਹਦੇ ਕੁਲ ਦੇਵਤੇ ਨੂੰ ਵੀ ਨੁਕਸਾਨ ਪਹੁੰਚਾਉਂਦਾ ਸੀ, ਉਸ ਦੇ ਮੰਦਰ ਵੀ ਤੋੜਦਾ ਸੀ। ਇਸਲਾਮ ਦੇ ਆਉਣ ਤੋਂ ਪਹਿਲਾਂ ਇਹ ਪ੍ਰਥਾ ਜਿਹੜੀ ਭਾਰਤ ਵਿੱਚ ਚੱਲਦੀ ਰਹੀ ਹੈ।
ہن آپاں جیہڑا مین گل کر رہے آں کہ جیہڑا سماجک سندربھ ہے ایہدا، ਜਦੋਂ ਵੀ ਮਨੁੱਖ ਟ੍ਰਾਈਬਸ ਦੇ ਵਿੱਚ ਆਇਆ, ਟ੍ਰਾਈਬਸ ਦੇ ਵਿੱਚ ਆ ਕੇ ਟ੍ਰਾਈਬਸ ਦੇ ਆਪਣੇ ਆਪਣੇ ਰੂਲਸ ਐਂਡ ਰੈਗੂਲੇਸ਼ਨਸ ਬਣੇ, ਉਹ ਇੱਕ ਸਮਾਜਿਕ ਜੀਵਨ ਸੀ, ਸਮੂਹਕ ਤੌਰ ਤੇ ਰਹਿਣਾ, ਤੇ ਉੱਥੇ ਉਹਨਾਂ ਦਾ ਆਪਣਾ ਬਿਲੀਫਸ ਦੇ ਹਿਸਾਬ ਨਾਲ ਆਪਣਾ ਆਪਣਾ ਧਰਮ ਸੀ। ਅੱਜ ਵੀ ਦੁਨੀਆ ਦੇ ਵਿੱਚ ਕਿੰਨੇ ਧਰਮ ਨੇ। ਸੋ ਹਰ ਧਰਮ ਦੇ ਨਾਲ ਸੋਸ਼ੀਓਲੋਜੀ ਜਿਹੜੀ ਸੀ, ਸੋਸ਼ਲ ਲਿਵਿੰਗ ਜਿਹੜਾ ਸੀ, ਸਮਾਜ ਜਿਹੜਾ ਸੀ, ਸਮਾਜ ਹੀ ਅਸਲ ਦੇ ਵਿੱਚ ਬਾਅਦ ਵਿੱਚ ਧਾਰਮਿਕ ਰੂਪ ਧਾਰਦਾ। ਤੇ ਇਸੇ ਕਰਕੇ ਦੁਨੀਆ ਦੇ ਵਿੱਚ ਭਾਵੇਂ ਉਹ ਪੱਛਮੀ ਧਰਮ ਨੇ, ਭਾਵੇਂ ਉਹ ਪੂਰਬੀ ਧਰਮ ਨੇ, ਉਹਨਾਂ ਦੀ ਆਮਦ ਜਿਹੜੀ ਹੋਈ ਹੈ ਮਨੁੱਖਤਾ ਦੇ ਵਿੱਚ ਰਿਫਾਰਮਸ ਲਿਆਉਣ ਵਾਸਤੇ ਹੀ ਹੋਈ, ਕੁਝ ਨਵੇਂ ਅਸੂਲ ਬਣਾਏ। ਸੋ ਇਸ ਤਰ੍ਹਾਂ ਜਿਹੜਾ ਸਮਾਜ ਦਾ ਸੰਬੰਧ ਧਰਮ ਦੇ ਨਾਲ ਰਿਹਾ, ਆਪਾਂ ਫਿਰ ਦੇਖਦੇ ਹਾਂ ਕਿੰਨੀਆਂ ਸਿਵਲਾਈਜੇਸ਼ਨਸ, ਕਿੰਨੀਆਂ ਸਭਿਅਤਾਵਾਂ ਹੋਈਆਂ ਨੇ, ਜਿਵੇਂ ਮਾਇਆ ਸਭਿਅਤਾ ਹੋਈ ਹੈ, ਬੈਬੀਲੋਨੀਅਨਸ ਹੋਏ ਨੇ, ਇਜਿਪਟ ਦੀ ਸਭਿਅਤਾ ਹੋਈ ਹੈ, ਭਾਰਤ ਦੀ ਸਭਿਅਤਾ ਜਿਸ ਵਿੱਚ ਆਪਾਂ ਸਿੰਧ ਘਾਟੀ ਦੀ ਸਭਿਅਤਾ, ਹੁਣ ਜਿਹੜੀ ਨਵੀਂ ਖੋਜ ਰਾਖੀਗੜ੍ਹੀ ਦੇ ਵਿੱਚ ਜਿਹੜਾ ਨਵਾਂ ਹਰਿਆਣੇ ਦੇ ਏਰੀਏ ਦੇ ਵਿੱਚ ਜਿਹੜਾ ਮਿਲਿਆ, ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਦਾ ਢੰਗ ਸੀ, ਉਹ ਵੀ ਬਿਲਕੁਲ ਉਹ ਸ਼ਹਿਰੀ ਸੀ, ਉਹ ਵੀ ਇਸੇ ਹੀ ਇੰਡਸ ਵੈਲੀ ਸਿਵਲਾਈਜੇਸ਼ਨ ਦਾ ਇੱਕ ਹਿੱਸਾ ਸੀ, ਪਰ ਵੱਖਰੇ ਤਰ੍ਹਾਂ ਦੇ ਲੋਕ ਸਨ ਜਿਹੜੇ ਮੂਲ ਨਿਵਾਸੀ ਸਨ ਇੱਥੋਂ ਦੇ। ਉਹ ਆਰੀਅਨਸ ਨਾਲੋਂ ਵੀ ਜ਼ਿਆਦਾ ਐਡਵਾਂਸ ਸਨ। ਉਹਨਾਂ ਦਾ ਸਮਾਜ ਸੀ, ਉਹਨਾਂ ਦੀ ਸੁਸਾਇਟੀ ਸੀ। ਇਸ ਤਰ੍ਹਾਂ ਉਹ ਸਾਰੇ ਹੀ ਜਿਹੜੇ, ਜਿਸ ਤਰ੍ਹਾਂ ਹੁਣ ਆਪਾਂ ਗ੍ਰੀਕ ਦੇ ਵਿੱਚ ਗੱਲ ਕਰਦੇ ਹਾਂ, ਗ੍ਰੀਕ ਦੇ ਵਿੱਚ ਉਹਨਾਂ ਦੀ ਜਿਹੜੀ ਸੁਸਾਇਟੀ ਸੀ, ਉਹ ਬੇਸ਼ੱਕ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਕੰਮ ਦੇ ਆਧਾਰ ਤੇ ਉਹ ਵੰਡੀ ਹੋਈ ਸੀ, ਜਿਸ ਦੇ ਵਿੱਚ ਵੱਡੇ ਵੱਡੇ ਫਿਲਾਸਫਰਸ ਨੇ ਆ ਕੇ ਇਸ ਨੂੰ ਡਿਫਾਈਨ ਕੀਤਾ, ਕੁਦਰਤ ਨੂੰ ਡਿਫਾਈਨ ਕੀਤਾ, ਸ੍ਰਿਸ਼ਟੀ ਦੇ ਓਰੀਜਨ ਨੂੰ ਡਿਫਾਈਨ ਕੀਤਾ, ਧਰਤੀ ਦੇ ਉੱਪਰ ਜੀਵਨ ਨੂੰ ਡਿਫਾਈਨ ਕੀਤਾ, ਧਰਤੀ ਦੇ ਇਰਦ ਗਿਰਦ ਘੁੰਮਣ ਵਾਲੇ ਜਾਂ ਧਰਤੀ ਕਿਵੇਂ ਘੁੰਮ ਰਹੀ ਆ, ਇਹ ਤਾਂ ਬਾਅਦ ਦੀ ਗੱਲਾਂ ਨੇ, ਪਰ ਉਸ ਵੇਲੇ ਉਹ ਧਰਤੀ ਨੂੰ ਕੇਂਦਰ ਸਮਝਦੇ ਸੀ। ਧਰਤੀ ਦੇ ਆਸ-ਪਾਸ ਘੁੰਮਣ ਵਾਲੇ, ਇਨਕਲੂਡਿੰਗ ਜਿਹਦੇ ਵਿੱਚ ਸੂਰਜ ਹੈ, ਚੰਦਰਮਾ ਹੈ, ਜਿਹੜੇ ਬਾਕੀ ਪਲੈਨਟਸ ਨੇ, ਉਹ ਕਿਵੇਂ ਘੁੰਮਦੇ ਆ, ਉਹਨਾਂ ਦਾ ਸੋਰਸ ਕੀ ਹੈ, ਇਸ ਤੇ ਭਾਵੇਂ ਕਿਸੇ ਵੀ ਢੰਗ ਨਾਲ ਉਹਨਾਂ ਨੇ ਆਪਣੇ ਤੌਰ ਤੇ ਐਕਸਪਲੇਨ ਕੀਤਾ ਤੇ ਉਹਨਾਂ ਜਵਾਬਾਂ ਨੂੰ ਸੰਤੁਸ਼ਟ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਜਦੋਂ ਆਪਾਂ ਮਾਡਰਨ ਜ਼ਮਾਨੇ ਚ ਆਉਂਦੇ ਹਾਂ, ਜਿਹੜੀ ਅੱਜ ਦੀ ਖੋਜ ਹੈ, ਜ਼ਰੂਰੀ ਨਹੀਂ ਕਿ ਇਹੀ ਪਰਪੱਕ ਹੋਵੇ, ਕੁਝ ਹੋਰ ਵੀ ਖੋਜ ਹੋ ਸਕਦੀ ਹੈ। ਜਿਸ ਤਰ੍ਹਾਂ ਲੇਟੈਸਟ ਜਿਹੜਾ ਚਰਚਾ ਹੈ, ਜਿਸ ਤਰ੍ਹਾਂ ਡਾਰਵਿਨ ਦੇ ਸਮੇਂ ਆਇਆ, ਐਵੋਲੂਸ਼ਨ ਦੀ ਗੱਲ ਹੋਈ, ਵਿਕਾਸ ਦੀ ਗੱਲ ਹੋਈ, ਮਨੁੱਖ ਦੇ ਵਿਕਾਸ ਦੀ, ਜਾਂ ਵਿਕਾਸ ਜਿਹੜਾ ਜੀਵਨ ਦੇ ਵਿੱਚ ਵਿਕਾਸ ਹੋ ਰਿਹਾ, ਅੱਜ ਤੋਂ 3 ਅਰਬ ਸਾਲ ਪਹਿਲਾਂ ਜਦੋਂ ਜੀਵਨ ਆਇਆ ਤੇ ਅੱਜ ਤੱਕ ਦਾ ਜੀਵਨ ਜਿਹੜਾ ਇੱਥੇ ਤੱਕ ਪਹੁੰਚਿਆ, ਇਹ ਇੱਕ ਵਿਕਾਸ ਦੀਆਂ ਭਿੰਨ ਭਿੰਨ ਯਾਨੀ ਕਿ ਸਟੇਜ ਤੋਂ, ਭਿੰਨ ਭਿੰਨ ਮੰਚਾਂ ਤੋਂ ਹੁੰਦਾ ਹੋਇਆ ਇੱਥੇ ਤੱਕ ਪਹੁੰਚਦਾ ਹੈ, ਇਨਸਾਨ ਤੱਕ। ਤੇ ਇਨਸਾਨ ਜਿਹੜਾ ਇਸ ਵਕਤ ਜਿਹੜਾ ਇਨਸਾਨ ਹੈ, ਇਸ ਦਾ ਕਲਾਈਮੈਕਸ ਹੈ। ਗੁਰਬਾਣੀ ਦੇ ਜਿਹੜਾ ਇਹ ਸ਼ਬਦ ਵੀ ਆਉਂਦੇ ਆ ਕਿ ਮਾਨਸ ਕੋ ਪ੍ਰਭ ਦੀ ਵਡਿਆਈ, ਜਦੋਂ ਆਪਾਂ ਇਹ ਗੱਲ ਕਰਦੇ ਹਾਂ ਨਾ ਕਿ 84 ਲੱਖ ਜੂਨ ਉਪਾਈ, ਜਾਂ ਜਦੋਂ ਇਹ ਆਉਂਦਾ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰਕਾਲ ਇਹ ਦੇਹ ਸੰਜਰੀਆ। ਇਹ ਉਸ ਵਿਕਾਸ ਦਾ ਹੀ ਜਿਹੜਾ ਹੈ ਕਿ ਸਿਖਰ ਦੀ ਗੱਲ ਹੋ ਰਹੀ। ਬੜੀ ਦੇਰ ਬਾਅਦ ਇਹੋ ਜਿਹਾ ਸਰੀਰ ਬਣ ਕੇ ਆਇਆ ਜਿਹੜਾ ਸੋਚ ਸਮਝ ਸਕਦਾ ਹੈ, ਜਿਸ ਨੇ ਇਸ ਵਕਤ ਆਲਮੋਸਟ ਸਾਰੀ ਧਰਤੀ ਦੇ ਜੀਵਨ ਦੇ ਉੱਪਰ ਇੱਕ ਕਿਸਮ ਦਾ ਸਭ ਤੋਂ ਸ੍ਰੇਸ਼ਟ ਹੈ, ਸਭ ਤੇ ਗਲਬਾ ਕੀਤਾ ਹੋਇਆ, ਸਭ ਨੂੰ, ਵੱਡੇ ਵੱਡੇ ਖੂੰਖਾਰ ਜਾਨਵਰਾਂ ਨੂੰ ਵੀ ਜਿਹੜਾ ਹੈ ਆਪਣੇ ਅਧੀਨ ਕਰਕੇ ਰੱਖਿਆ ਹੋਇਆ। ਇਹ ਸਾਰਾ ਕੁਝ ਜਿਹੜਾ ਸੀ ਸਮਾਜ ਦੇ ਨਾਲ ਹੀ, ਕੱਲਿਆਂ ਤੇ ਕੁਝ ਨਹੀਂ ਸੀ ਨਾ ਹੋ ਸਕਦਾ, ਸਮਾਜ ਦੇ ਹੀ ਖੇਤਰ 'ਚ ਬਣ ਕੇ ਆਇਆ। ਹੁਣ ਆਪਾਂ ਜਿਹੜਾ ਅਸਲ 'ਚ ਗੱਲ ਕਰ ਰਹੇ ਸੀ ਕਿ ਧਰਮ ਦਾ ਜਿਹੜਾ ਸਮਾਜ ਸ਼ਾਸਤਰ ਹੈ, ਸੋਸ਼ੀਓਲੋਜੀ, ਆਪਾਂ ਸਿੱਧਾ ਹੀ ਸਿੱਖ ਧਰਮ ਤੇ ਗੱਲ ਕਰਦੇ ਹਾਂ। ਸਿੱਖ ਧਰਮ ਦੇ ਵਿੱਚ ਵੀ ਜਦੋਂ ਗੁਰੂ ਸਾਹਿਬਾਨ ਨੇ ਆ ਕੇ ਦਸਤਕ ਦਿੱਤੀ, ਸਿੱਖ ਧਰਮ ਦੇ ਇੱਕ ਅਜਿਹੇ ਸਮਾਜ ਦਾ ਨਿਰਮਾਣ ਕਰਨ ਦਾ ਕਾਰਜ ਆਰੰਭਿਆ। ਪਹਿਲਾਂ ਧਰਮ ਨਹੀਂ ਆਇਆ ਇੱਥੇ। ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ 'ਚ ਸਭ ਤੋਂ ਪਹਿਲਾਂ ਸਮਾਜ ਆਇਆ। ਤੇ ਅਜਿਹਾ ਭਗਤ ਸਾਹਿਬਾਨ ਦੇ ਵਿੱਚ ਵੀ ਸਮਾਜ ਦੀ ਬਣਤਰ ਦੀ ਗੱਲ ਸੀ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਭਗਤ ਰਵਿਦਾਸ ਜੀ ਦਾ ਸ਼ਬਦ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਧੈ ਨਹੀਂ ਤੇ ਥਾਉ, ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਹੁਣ ਜਿਹੜਾ ਇਹ ਕਨਸੈਪਟ ਹੈ, ਇਹ ਇੱਕ ਅਜਿਹੇ ਸਮਾਜ ਦਾ, ਇੱਕ ਅਜਿਹੇ ਸ਼ਹਿਰ ਦੀ ਗੱਲ ਕਰ ਰਹੇ ਨੇ, ਅਜਿਹੇ ਸਿਟੀਜ਼ਨਸ਼ਿਪ ਦੀ ਗੱਲ ਕਰ ਰਹੇ ਨੇ ਜਿੱਥੇ ਸਾਰੇ ਬਰਾਬਰ ਹੋਣ। ਤੇ ਇਸੇ ਜਿਹੇ ਸਮਾਜ ਨੂੰ ਸਿਰਜਣ ਦਾ ਕੰਮ ਜਿਹੜਾ ਗੁਰੂ ਨਾਨਕ ਪਾਤਸ਼ਾਹ ਜਦੋਂ ਆਰੰਭਦੇ ਨੇ, ਤੇ ਉਹਨਾਂ ਨੂੰ ਪਤਾ ਸੀ ਕਿ ਜਦੋਂ ਇਸ ਸਿਵਲਾਈਜੇਸ਼ਨ ਨੂੰ ਬਦਲਣਾ ਹੈ, ਜਿਹੜੇ ਸਦੀਆਂ ਤੋਂ ਗੁਲਾਮੀ ਦੇ ਵਿੱਚ ਨੇ, ਇਹਨਾਂ ਦੇ ਵਿੱਚ ਉਹ ਵੀਰਤਾ, ਇਹਨਾਂ ਵਿੱਚ ਉਹ ਸਵੈਮਾਨ ਜਿਹੜਾ ਸੀ, ਉਸ ਨੂੰ ਭਰਨਾ ਸੀ। ਉਸ ਸਵੈਮਾਨ ਨਾਲ ਜੀਣ ਵਾਸਤੇ ਕੋਈ ਥੋੜ੍ਹਾ جیہا اک ਜਨਰੇਸ਼ਨ ਨਹੀਂ, ਤਿੰਨ ਤਿੰਨ ਜਨਰੇਸ਼ਨਾਂ ਦਾ ਸਮਾਂ ਲੱਗਣਾ ਸੀ, ਜਿਸ ਵਾਸਤੇ 10 ਗੁਰੂ ਸਾਹਿਬਾਨ ਨੇ ਲਗਾਤਾਰ ਇਹਦੇ ਵਿੱਚ ਪਰਿਵਰਤਨ ਲਿਆਂਦਾ ਤੇ ਬਾਅਦ ਦੇ ਵਿੱਚ ਇਹ ਖਾਲਸਾ ਦੇ ਰੂਪ ਦੇ ਵਿੱਚ ਜਿਹੜਾ ਹੈ ਟਰਾਂਸਫਾਰਮ, ਖਾਲਸਾ ਮੁਕੰਮਲ ਹੁੰਦਾ ਹੈ, ਸੰਪੂਰਨ ਹੁੰਦਾ ਹੈ ਗੁਰੂ ਨਾਨਕ ਪਾਤਸ਼ਾਹ ਦੇ 10ਵੇਂ ਜਾਮੇ ਦੇ ਵਿੱਚ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ ਉਹ ਮੁਕੰਮਲ ਕਰਦੇ ਨੇ। ਜਦੋਂ ਦੇਖਦੇ ਨੇ ਕਿ ਸਿੱਖ ਦੇ ਅੰਦਰ ਉਹ ਸਵੈਮਾਨ, ਉਹ ਸਾਰਾ ਉਹ ਜਿਹੜੇ ਦੈਵੀ ਗੁਣ ਨੇ, ਉਹ ਹਰ ਇੱਕ ਸਿੱਖ ਦੇ ਅੰਦਰ ਪ੍ਰਵੇਸ਼ ਕਰ ਚੁੱਕੇ ਨੇ, ਤੇ ਫਿਰ ਇਸ ਨੂੰ ਮੁਕੰਮਲ ਕੀਤਾ ਜਾਂਦਾ। ਹੁਣ ਜਦੋਂ ਸਿੱਖ ਦਾ ਜੀਵਨ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਆਰੰਭ ਹੁੰਦਾ ਹੈ, ਉਸ ਦੀ ਦੋ ਤਰ੍ਹਾਂ ਦੀ ਟ੍ਰੇਨਿੰਗ ਹੈ। ਸ਼ਹੀਦੀਆਂ ਇਸੇ ਕਰਕੇ ਹੁੰਦੀਆਂ ਨੇ ਨਾ ਕਿ ਆਪਣੇ ਲਈ ਜੀਣਾ ਤੇ ਸਮਾਜ ਲਈ ਜੀਣਾ। ਜੇ ਆਪਣੇ ਲਈ ਜੀਣਾ, ਭਾਰਤੀ ਪਰੰਪਰਾ ਦੇ ਵਿੱਚ ਆਪਣੇ ਲਈ ਜੀਣ ਦੀ ਜਿੱਥੇ ਗੱਲ ਸੀ, ਉੱਥੇ ਸ਼ਹਾਦਤਾਂ ਵੀ, ਉਹ ਵੱਖਰੀ ਗੱਲ ਆ ਜੰਗ ਵਿੱਚ ਕਿਸ ਤਰ੍ਹਾਂ ਹੁੰਦਾ ਸੀ, ਪਰ ਇਸ ਤਰ੍ਹਾਂ ਕਿਸੇ ਨੂੰ ਸ਼ਹੀਦ ਕਰ ਦੇਣਾ ਜਾਂ ਕੋਈ ਸ਼ਹਾਦਤ ਨੂੰ ਸਵੀਕਾਰ ਕਰਦਾ ਸੀ ਕਿ ਜੇ ਮੈਂ ਇੱਕ ਸ਼ਹੀਦ ਹੋਣ ਨਾਲ ਹਜ਼ਾਰਾਂ ਦੀ ਜਾਨ ਜਿਹੜੀ ਆ ਬਚ ਸਕਦੀ ਆ, ਹਜ਼ਾਰਾਂ ਦਾ ਜੀਵਨ ਸੁਧਰ ਸਕਦਾ ਹੈ, ਤਾਂ ਉਹ ਆਪਣੇ ਆਪ ਸਵੈ ਸੈਕਰੀਫਾਈਸ ਦੇ ਵਾਸਤੇ ਉਹ ਤਿਆਰ ਹੋ ਜਾਂਦਾ ਸੀ। ਉਹ ਤਾਂ ਹੀ ਸੀ ਜਦੋਂ ਸਮਾਜਿਕ ਚੇਤਨਾ ਪੈਦਾ ਹੋਈ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਇਹ ਕਨਸੈਪਟ ਹੀ ਦਿੱਤਾ ਕਿ ਭਈ ਕਮਾਈ ਕਰੋ, ਪਰ ਨਾਲ ਦੀ ਨਾਲ ਹੋਰਨਾਂ ਦਾ ਵੀ ਖਿਆਲ ਰੱਖੋ। ਇੱਕ ਉਹ ਨੇ ਜਿਹੜੇ ਆਪਣੇ ਲਈ ਜੀ ਰਹੇ ਨੇ, ਗਿਆਨ ਵਿਹੂਣਾ ਗਾਵੇ ਗੀਤ, ਭੁੱਖੇ ਮੁੱਲਾ ਘਰੇ ਮਸੀਤ। ਮਖੱਟੂ ਹੋ ਕੇ ਕੰਨ ਪੜਾਏ, ਫਖਰ ਕਰੇ ਹੁਰ ਜਾਤ ਗਵਾਏ। ਗੁਰ ਪੀਰ ਸਦਾਏ ਮੰਗਣ ਜਾਏ, ਤਾ ਕੇ ਮੂਲ ਨ ਲੱਗੀਏ। ਇਹ ਆਪਣੇ ਵਾਸਤੇ ਕਰ ਰਹੇ ਨੇ ਜੋ ਕਰ ਰਹੇ ਨੇ, ਪਖੰਡ ਕਰ ਰਹੇ ਨੇ, ਦਿਖਾਵਾ ਕਰ ਰਹੇ ਨੇ ਕੰਮ ਕਰਨ ਤੋਂ। ਦੂਜੇ ਪਾਸੇ ਸਮਾਜਿਕ ਤੌਰ ਤੇ ਉਦਮੀ ਹੋਣ ਦਾ ਸੰਦੇਸ਼ ਹੈ, ਘਾਲ ਖਾਏ ਕਿਛ ਹੱਥੋਂ ਦੇ, ਮਿਹਨਤ ਕਰਕੇ, ਪਰ ਆਪਣੇ ਲਈ ਇਕੱਲੇ ਲਈ ਨਹੀਂ, ਹੋਰਨਾਂ ਦੇ ਲਈ। ਨਾਨਕ ਰਾਹ ਪਛਾਣੇ ਸੋਈ, ਕਿ ਜ਼ਿੰਦਗੀ ਦੇ ਰਸਤੇ ਦੀ ਅਸਲ ਪਹਿਚਾਨ, ਅਸਲ ਅੰਡਰਸਟੈਂਡਿੰਗ ਉਸੇ ਨੂੰ ਹੀ ਹੈ, ਉਹਨਾਂ ਨੂੰ ਹੀ ਹੈ ਜਿਹੜੇ ਮਿਹਨਤ ਕਰਕੇ ਆਪ ਵੀ ਸੁਖੀ ਵਸਦੇ ਨੇ ਤੇ ਹੋਰਨਾਂ ਦਾ ਵੀ ਧਿਆਨ ਰੱਖਦੇ ਨੇ। ਇੱਥੋਂ ਸਮਾਜ ਦੀ ਬਣਤਰ ਸ਼ੁਰੂ ਹੁੰਦੀ। ਫਿਰ ਬਰਾਬਰੀ ਦੀ, ਸੋਸ਼ਲਿਜ਼ਮ ਦੀ ਗੱਲ ਜਿਹੜੀ, ਸਮਾਜ ਦਾ ਸੋਸ਼ਲ ਪੱਖ ਜਿਹੜਾ ਹੈ, ਗੁਰੂ ਸਾਹਿਬ ਕਹਿੰਦੇ ਆ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੇ ਭਰਮੰਤਾ, ਦੋਹੇ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਜਿੱਥੇ ਬਹੁਤ ਜ਼ਿਆਦਾ ਹੈ, ਉਹ ਵੀ ਪਰੇਸ਼ਾਨ ਹੈ, ਕਿਉਂਕਿ ਉੱਥੇ ਕਈ ਵਾਰ ਮਾਇਆਧਾਰੀ ਬਣ ਜਾਂਦਾ ਹੈ। ਜਿੱਥੇ ਘੱਟ ਹੈ, ਉਹ ਵੀ ਪਰੇਸ਼ਾਨ ਹੈ, ਉਹ ਭਟਕਦਾ ਹੈ ਕਿ ਕਿਵੇਂ ਮੇਰਾ ਗੁਜ਼ਾਰਾ ਹੋ ਸਕੇ, ਕਿਵੇਂ ਮੈਂ ਉਸ ਵਰਗਾ ਹੋ ਸਕਾਂ। ਕਈ ਵਾਰ ਦੋ ਤਰ੍ਹਾਂ ਦੀ ਹੈ, ਇੱਕ ਗੁਜ਼ਾਰੇ ਲਈ, ਇੱਕ ਆਪਣੇ ਤੋਂ ਉੱਪਰ ਵਰਗਾ। ਪਰ ਜਿਹੜਾ ਵਿਅਕਤੀ ਇਹਨਾਂ ਦੋਨਾਂ ਹੀ ਅਵਸਥਾਵਾਂ ਤੋਂ ਮੁਕਤ ਹੈ, ਸੰਤੁਸ਼ਟ ਹੈ, ਜਿੰਦਾ ਹੈ, ਅਸਲ ਵਿੱਚ ਉਹੀ ਜਿਹੜਾ ਹੈ ਖੁਸ਼ ਹੈ, ਉਹੀ ਕਾਮਯਾਬ ਹੈ, ਉਹੀ ਸੁਹੇਲਾ ਹੈ। ਸਿੱਖ ਦਾ ਜੀਵਨ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੱਕ, ਇੱਕ ਪਾਸੇ ਉਹਦੀ ਪੰਥਕ ਰਹਿਣੀ ਹੈ, ਇੱਕ ਪਾਸੇ ਉਹਦੀ ਨਿੱਜੀ ਰਹਿਣੀ ਹੈ। ਨਿੱਜੀ ਕਰੈਕਟਰ, ਜਿਹੜਾ ਕਿਰਦਾਰ ਹੈ ਸਿੱਖ ਦਾ, ਉਸ ਨੂੰ ਬਹੁਤ ਉੱਚਾ ਕਰਨ ਵਾਸਤੇ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਅੱਛੇ ਢੰਗ ਦੇ ਨਾਲ ਉਸ ਨੂੰ ਗਾਈਡ ਕੀਤਾ ਕਿ ਤੂੰ ਆਪਣੇ ਆਪ ਨੂੰ ਕਿਵੇਂ ਨਿੱਜੀ ਤੌਰ ਤੇ ਬੁਲੰਦ ਰੱਖ ਸਕਦਾ ਹੈ, ਕਿਰਦਾਰ ਦੇ ਪੱਖੋਂ ਕਿਵੇਂ ਉੱਚਾ ਹੋ ਸਕਦਾ ਹੈ। ਤੇ ਜੇ ਤੇਰਾ ਕਿਰਦਾਰ ਉੱਚਾ ਹੋਏਗਾ ਤਾਂ ਸਮਾਜਿਕ ਰਹਿਣੀ ਦੇ ਵਿੱਚ ਉਸੇ ਤਰ੍ਹਾਂ ਹੀ ਤੂੰ ਵਿਚਰੇਂਗਾ। ਸਿੱਖ ਰਹਿਤ ਮਰਿਆਦਾ ਜਦੋਂ ਤਿਆਰ ਕੀਤੀ ਗਈ, ਭਾਵੇਂ ਉਸ ਨੂੰ ਜਿੰਨੇ ਵੀ ਉਸ ਤੋਂ ਪਹਿਲਾਂ ਸਿੱਖਾਂ ਦੇ, ਭਿੰਨ ਭਿੰਨ ਸਿੱਖਾਂ ਦੇ ਨਾਂ ਤੇ ਰਹਿਤਨਾਮੇ ਮਿਲਦੇ ਹਨ, ਭਾਈ ਚੌਪਾ ਸਿੰਘ ਤੋਂ ਲੈ ਕੇ ਲੇਟਰ ਸਿੱਖਾਂ ਤੱਕ, ਜਿਨ੍ਹਾਂ 'ਚ ਭਾਈ ਨੰਦ ਲਾਲ ਜੀ ਦੇ ਨਾਂ ਤੇ ਵੀ ਇੱਕ ਹੈ, ਭਾਈ ਪਨੀ ਸਿੰਘ ਦੇ ਨਾਂ ਤੇ ਵੀ ਹੈਗਾ, ਹੋਰ ਉਹ ਸਾਰਿਆਂ ਦੇ ਵਿੱਚ ਅਲੱਗ-ਅਲੱਗ, ਉਹ ਸਾਰਿਆਂ ਨੂੰ ਸਟੱਡੀ ਕਰਕੇ ਫਿਰ ਜਿਹੜੀ ਉਹ ਰਵਾਇਤ ਹੈ, ਜਿਹੜੀ ਮਰਿਆਦਾ ਸਿੱਖਾਂ ਦੇ ਵਿੱਚ ਪੈਦਾ ਹੋਈ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੱਕ, ਉਸੇ ਮਰਿਆਦਾ ਨੂੰ ਜਿਹੜੇ ਨਿਤਨੇਮ ਦੀਆਂ ਬਾਣੀਆਂ ਨੇ, ਜਪਜੀ ਸਾਹਿਬ, ਸੋ ਦਰ ਸੋ ਪੁਰਖ ਤੇ ਚਾਰ ਤੇ ਪੰਜ ਸ਼ਬਦ, ਤੇ ਪੰਜ ਸ਼ਬਦ ਜਿਹੜੇ ਨੇ ਸੋਹਿਲਾ ਬਾਣੀ ਦੇ ਤਹਿਤ। ਇਹ ਪਹਿਲੇ 13 ਪੰਨਿਆਂ ਦੇ ਵਿੱਚ ਗੁਰੂ ਸਾਹਿਬ ਨੇ ਪਹਿਲੇ ਅੰਕਿਤ ਕਰ ਦਿੱਤੇ, ਜਿਹੜਾ ਕਿ ਸਿੱਖ ਦਾ ਉਸ ਵਕਤ ਤੱਕ ਇਵਾਲਵ ਹੋਇਆ ਜਿਹੜਾ ਨੇਮ ਸੀ। ਤੇ ਉਸ ਤੋਂ ਬਾਅਦ ਬਾਕੀ ਬਾਣੀਆਂ ਪੜ੍ਹਨ ਵਾਸਤੇ ਰਵਾਇਤ ਬਣ ਚੁੱਕੀ ਸੀ ਕਿ ਇੰਡੀਵਿਜੂਅਲੀ ਹਰ ਸਿੱਖ ਨੇ ਇਹ ਬਾਣੀਆਂ ਪੜ੍ਹਨੀਆਂ ਸਨ। ਭਾਈ ਗੁਰਦਾਸ ਜੀ ਇਸ ਤੇ ਮੋਹਰ ਲਾਉਂਦੇ ਨੇ, ਸੋ ਦਰ ਆਰਤੀ ਗਾਵੀਏ ਅੰਮ੍ਰਿਤ ਵੇਲੇ ਜਾਪ ਉਚਾਰ। ਆਰਤੀ ਦਾ ਜਿਹੜਾ ਸ਼ਬਦ ਸੀ, ਉਹ ਸੋਹਿਲਾ ਦਾ ਸ਼ਬਦ, ਉਹ ਉਸ ਟਾਈਮ ਗਾਇਆ ਜਾਂਦਾ, ਪੜ੍ਹਿਆ ਜਾਂਦਾ ਸੀ ਸੌਣ ਵੇਲੇ। ਸੋ ਇਸੇ ਤਰ੍ਹਾਂ ਜਿਹੜਾ ਜੀਵਨ ਦਾ ਪੈਟਰਨ ਸੀ, ਕਿਵੇਂ ਜੰਗਾਂ ਦੇ ਵਿੱਚ ਉਹੀ ਬਾਣੀਕਾਰ ਭੱਟ ਸਾਹਿਬਾਨ, ਭੱਟ ਕੀਰਤ ਜੀ, ਭੱਟ ਮਥੁਰਾ ਜੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ੋਭਿਤ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਮੇਂ ਕਰਤਾਰਪੁਰ ਦੀ ਜੰਗ ਦੇ ਵਿੱਚ ਸ਼ਹੀਦ ਵੀ ਹੁੰਦੇ, ਅਮਲੀ ਤੌਰ ਤੇ ਵੀ ਉਹ ਲੋਕ ਉਸ ਅਮਲੀ ਜੀਵਨ 'ਚ ਵਿਚਰਦੇ ਨੇ। ਇਹ ਇੱਕ ਟ੍ਰੇਨਿੰਗ ਸੀ ਜੋ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਤੱਕ। ਤੇ ਇਸੇ ਕਰਕੇ ਉਸ ਰਹਿਤ ਮਰਿਆਦਾ ਵਿੱਚ, ਜਿਹੜੀ ਬਾਅਦ ਵਿੱਚ ਪੰਥਕ ਰਹਿਤ ਮਰਿਆਦਾ ਜੋ ਅਕਾਲ ਤਖਤ ਤੋਂ ਸਰ ਪ੍ਰਵਾਨਿਤ ਹੈ, ਉਹਦੇ ਵਿੱਚ ਵੀ ਮਰਿਆਦਾ ਨੂੰ ਇੱਕ ਸ਼ਖਸੀ ਰਹਿਣੀ ਹੈ, ਇੱਕ ਪੰਥਕ ਰਹਿਣੀ ਹੈ। ਜਿਹੜੀ ਪੰਥਕ ਰਹਿਣੀ ਹੈ, ਉਹ ਉਹਦਾ ਉਹੀ ਸਮਾਜਿਕ ਪੱਖ ਹੈ, ਉਹਦੇ ਵਿੱਚ ਉਹਦੀ ਸੇਵਾ ਹੈ, ਉਹਦੇ ਵਿੱਚ ਉਹਦਾ ਵਿਵਹਾਰ ਹੈ, ਉਹਦੇ ਵਿੱਚ ਉਹਦਾ ਜੀਵਨ ਦਾ ਜਿਹੜਾ ਬਾਕੀ ਸਮਾਜ ਦੇ ਨਾਲ ਇੰਟਰੈਕਸ਼ਨ ਹੈ, ਇੱਕ ਪੰਥਕ। ਸੋ ਆਪਾਂ ਇਹੀ ਵਿਚਾਰ ਕਰ ਰਹੇ ਸੀ ਕਿ ਗੁਰਸਿੱਖ ਦਾ ਜਿਹੜਾ ਜੀਵਨ ਹੈ, ਖਾਸ ਤੌਰ ਤੇ ਜਿਸ ਤਰ੍ਹਾਂ ਬਾਕੀ ਸਮਾਜ ਦੇ ਵਿੱਚ ਇੱਕ ਆਪਾਂ ਕਹਿੰਦੇ ਹਾਂ ਕਿ ਬਈ ਸੋਸ਼ੀਓਲੋਜੀ, ਇੱਕ ਸੋਸ਼ਲ ਜੀਵਨ ਹੈ ਸਮਾਜ 'ਚ, ਇਸੇ ਤਰ੍ਹਾਂ ਗੁਰਸਿੱਖੀ ਦੇ ਵਿੱਚ ਵੀ ਹੈਗਾ। ਆਓ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।